ਮੰਚ ਤੇ ਸੁਸ਼ੋਭਿਤ ਅਦਬੀ ਸ਼ਖਸੀਅਤਾਂ, ਮੈਡਮ ਹਰਜਿੰਦਰ ਜੀ, ਹਰਸ਼ਿੰਦਰ ਜੀ, ਡਾਕਟਰ ਆਤਮਜੀਤ ਜੀ, ਬੱਲ ਸਾਹਿਬ ਹੁਣੀ ਬਾਹਰ ਗਏ ਹੈ, ਬਲਵਿੰਦਰ ਸਿੰਘ ਜੀ, ਰਿਆੜ ਸਾਹਿਬ, ਪ੍ਰਿੰਸੀਪਲ ਸਰਵਨ ਸਿੰਘ ਜੀ, ਤੇ ਮੰਚ ਦੇ ਇਸ ਪਾਸੇ ਬਹੁਤ ਹੀ ਉੱਘੀਆਂ ਪ੍ਰਗਤੀਸ਼ੀਲ ਪੰਜਾਬੀ ਸ਼ਖਸੀਅਤਾਂ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਔਰ ਅੱਜ ਮੈਨੂੰ ਇੱਥੇ ਬੜੀ ਖੁਸ਼ੀ ਇਸ ਕਰਕੇ ਹੋਈ ਹੈ ਕਿ ਬੜੀ ਸ਼ਿੱਦਤ ਦੇ ਨਾਲ ਕਥੂਰੀਆ ਸਾਹਿਬ ਨੇ ਇਹ ਪ੍ਰੋਗਰਾਮ ਜਿਹੜਾ ਹੈ ਮੁਨੱਕਦ ਕੀਤਾ ਔਰ ਪੰਜਾਬੀ ਦੇ ਪ੍ਰਤੀ ਆਪਣੇ ਦਰਦ ਦਾ ਇਜ਼ਹਾਰ ਕੀਤਾ ਔਰ ਪੰਜਾਬੀ ਦੀ ਚੜ੍ਹਦੀ ਕਲਾ ਵਾਸਤੇ ਉਪਰਾਲੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਲਈ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਨੂੰ ਜਿਹੜਾ ਵਿਸ਼ਾ ਮਿਲਿਆ ਸੀ, ਉਹ ਪੰਜਾਬੀਅਤ ਦੇ, ਪੰਜਾਬੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ ਔਰ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਸੀ। ਲੇਕਿਨ ਅੱਜ ਜਿਹੜੇ ਅਨਾਉਂਸ ਕੀਤੇ ਗਏ ਆ, ਗੁਰਮਿੰਦਰ ਹੋਣਾਂ ਨੇ ਜਿਹੜੇ ਇੱਥੇ ਚਾਰ ਵਿਸ਼ੇ ਜਿਹੜੇ ਆ ਉਹਨਾਂ ਨੂੰ ਦਰਸਾਇਆ, ਉਹਨਾਂ ਸਾਰਿਆਂ ਨੂੰ ਕਲੱਬ ਕਰਕੇ ਮੈਂ ਸਾਂਝੇ ਤੌਰ ਦੇ ਉੱਤੇ ਆਪਣੇ ਵਿਚਾਰ ਜਿਹੜੇ ਆ ਉਹਨਾਂ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਔਰ ਮੇਰਾ ਜਿਹੜਾ ਵਿਸ਼ਾ ਬਣੇਗਾ ਕਿ ਪੰਜਾਬੀ ਭਾਸ਼ਾ ਦੀ ਅਜੋਕੀ ਸਥਿਤੀ, ਪ੍ਰਭਾਵ, ਵੰਗਾਰਾਂ ਤੇ ਹੱਲ। ਔਰ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਜਿਹੜੀ ਭਾਸ਼ਾ ਆ, ਉਹ ਸਾਡੇ ਗੁਰੂਆਂ, ਪੈਗੰਬਰਾਂ, ਪੀਰਾਂ ਦੇ ਮੂੰਹ ਚੋਂ ਨਿਕਲੀ ਹੋਈ ਭਾਸ਼ਾ ਹੈ ਔਰ ਸਾਨੂੰ ਇਸ ਭਾਸ਼ਾ ਦੇ ਉੱਤੇ ਬਹੁਤ ਮਾਣ ਹੈ। ਅਸੀਂ ਇਸ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ ਔਰ ਪੰਜਾਬੀ ਭਾਸ਼ਾ ਦੀ ਜਿਹੜੀ ਅਜੋਕੀ ਸਥਿਤੀ ਹੈ, ਇਹ ਸਾਨੂੰ ਵਿਚਾਰ ਚਰਚਾ ਕਰਨ ਲਈ ਮਜਬੂਰ ਕਰਦੀ ਹੈ। ਔਰ ਇਸ ਦੇ ਪ੍ਰਤੀ ਮੇਰੇ ਜਿਹੜੇ ਵਿਚਾਰ ਹੈ, ਮੈਂ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਾਂਗਾ ਕਿ ਪੰਜਾਬੀ ਭਾਸ਼ਾ ਜਿਹੜੀ ਹੈ, ਇਹਦੀ ਵਿਸ਼ਵ ਵਿਆਪੀ ਜਿਹੜੀ ਮੌਜੂਦਗੀ ਹੈ। ਔਰ ਆਪਾਂ ਦੱਸਿਆ ਕਿ ਕੈਨੇਡਾ ਦੇ ਵਿੱਚ ਆਪਾਂ ਉਦੋਂ ਆ ਗਏ ਜਿਸ ਵੇਲੇ ਕੈਨੇਡਾ ਅਜੇ ਸਿਰਫ 30 ਸਾਲ ਦਾ ਹੀ ਸੀ। ਔਰ ਕੱਲ੍ਹ ਪਰਸੋਂ ਟੈਲੀਵਿਜ਼ਨ ਦੇ ਵਿੱਚ ਖਬਰ ਸੀਗੀ ਕਿ ਬਰੈਂਪਟਨ ਇਲਾਕੇ ਦੇ ਵਿੱਚ 28% ਜਿਹੜੇ ਆ ਉਹ ਆਪਣੇ ਇੰਡੀਅਨ ਓਰੀਜਨ ਦੇ ਲੋਕ ਆ ਔਰ ਉਹਨਾਂ ਦੇ ਵਿੱਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਾਂ ਪੰਜਾਬੀ ਆ। ਇਸ ਕਰਕੇ ਇੱਥੇ ਵੀ ਪੰਜਾਬੀ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬੀ ਸੱਭਿਆਚਾਰ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਜਿਹੜੇ ਉਹ ਯਤਨਸ਼ੀਲ ਹੋ ਰਹੇ ਹਾਂ। ਔਰ ਪੰਜਾਬੀ ਜਿਹੜੀ ਭਾਰਤ ਦੇ ਪੰਜਾਬ ਸੂਬੇ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਸਰਕਾਰੀ ਭਾਸ਼ਾ ਹੈ ਔਰ ਇਸ ਨੂੰ ਪੰਜਾਬ ਦੇ ਜਿਹੜੇ ਪਹਿਲਾਂ ਸਾਡਾ ਹਿੱਸਾ ਰਹੇ ਆ, ਹਰਿਆਣਾ, ਹਿਮਾਚਲ ਪ੍ਰਦੇਸ਼ ਔਰ ਦਿੱਲੀ ਤੱਕ ਇਸ ਨੂੰ ਲੋਕ ਜਿਹੜੇ ਆ ਬਾਖੂਬੀ ਬੋਲਦੇ ਔਰ ਸਮਝਦੇ ਆ।
ਔਰ ਲਹਿੰਦੇ ਪੰਜਾਬ ਦੇ ਵਿੱਚ ਵੀ ਪੰਜਾਬੀ ਜਿਹੜੀ ਹੈ ਉਹ ਬਹੁਤ ਇੱਕ ਹਰਮਨ ਪਿਆਰੀ ਭਾਸ਼ਾ ਲੋਕਾਂ ਦੇ ਵਿੱਚ ਰਹੀ ਹੈ ਔਰ ਲਾਹੌਰ, ਰਾਵਲਪਿੰਡੀ, ਫੈਸਲਾਬਾਦ ਇਹ ਲੋਕ ਜਿਹੜੇ ਆ ਇਸ ਭਾਸ਼ਾ ਦੇ ਨਾਲ ਬੋਲਦੇ ਔਰ ਵਿਚਾਰ ਵਟਾਂਦਰਾ ਕਰਦੇ ਆ। ਔਰ ਉਸ ਤੋਂ ਬਾਅਦ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜਾ ਯੂਕੇ ਹੋ ਗਿਆ, ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਉੱਥੇ ਔਰ ਮੱਧ ਪੂਰਬੀ ਜਿਹੜੇ ਦੇਸ਼ ਹੈ ਉਹਨਾਂ ਦੇ ਵਿੱਚ ਵੀ ਪੰਜਾਬੀ ਨੂੰ ਜਿਹੜਾ ਹੈ ਉਹ ਕਾਫੀ ਲੋਕਾਂ ਦੁਆਰਾ ਬੋਲਿਆ ਜਾਂਦਾ, ਸਮਝਿਆ ਜਾਂਦਾ। ਇਸ ਦਾ ਇਤਿਹਾਸ ਵੀ ਬੜਾ ਦਿਲਚਸਪ ਆ ਔਰ ਬਹੁਤ ਪੁਰਾਣਾ ਹੈ। ਔਰ ਪੰਜਾਬੀ ਦੀ ਗਿਣਤੀ ਜਿਹੜੀ ਹੈ ਦੁਨੀਆ ਦੀਆਂ ਜਿਹੜੀਆਂ ਵੱਧ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਉਹਨਾਂ ਦੇ ਵਿੱਚ ਆਉਂਦੀ ਹੈ। ਇਹ ਮੁੱਖ ਤੌਰ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਭਾਸ਼ਾ ਕਹੀ ਜਾ ਸਕਦੀ ਹੈ ਔਰ ਇਸ ਨੂੰ ਦੁਨੀਆ ਦੇ ਜਿਹੜੇ 125 ਮਿਲੀਅਨ ਲੋਕ ਜਿਹੜੇ ਆ ਉਹ ਬੋਲਦੇ ਆ ਔਰ ਦੁਨੀਆ ਦੀ ਵੱਧ ਬੋਲੀ ਜਾਣ ਵਾਲੀ ਇਹ 10ਵੀਂ ਭਾਸ਼ਾ ਹੈ ਜਿਹੜੀ ਪੰਜਾਬ ਦੇ ਵਿੱਚ ਹੈ, ਪੰਜਾਬੀ ਜਿਹੜੀ ਭਾਸ਼ਾ ਹੈ। ਔਰ ਚੜ੍ਹਦੇ ਤੇ ਲਹਿੰਦੇ ਪੰਜਾਬ ਤੋਂ ਇਲਾਵਾ ਇਸ ਦਾ ਬੋਲਬਾਲਾ ਕੈਨੇਡਾ 'ਚ ਬਹੁਤ ਜ਼ਿਆਦਾ ਹੈ, ਆਪਾਂ ਸਾਰੇ ਜਾਣਦੇ ਹਾਂ। ਔਰ ਕੈਨੇਡਾ ਵਿੱਚ ਇਸ ਨੂੰ ਸਰਕਾਰੀ ਤੌਰ ਤੇ ਦੂਜੀ ਭਾਸ਼ਾ ਦਾ ਜਿਹੜਾ ਦਰਜਾ ਉਹ ਮਿਲ ਚੁੱਕਾ ਹੈ। ਇਹ ਬੜੀ ਮਾਣ ਵਾਲੀ ਗੱਲ ਆਪਣੇ ਲਈ ਹੈ। ਔਰ ਦੁਨੀਆ ਭਰ ਵਿੱਚ ਪੰਜਾਬੀ ਹਰ ਮੁਲਕ ਵਿੱਚ ਪਹੁੰਚੇ ਹੋਏ ਜਿਹੜੇ ਲੋਕ ਹੈ ਉਹ ਉਹਨਾਂ ਦੇ ਵਿੱਚ ਜਿਹੜਾ ਵਿਕਾਸ ਹਿੱਸਾ ਪਾ ਰਿਹਾ, ਨਾਲ ਨਾਲ ਪੰਜਾਬੀ ਜਿਹੜੀ ਹੈ ਉਹ ਉਹਨਾਂ ਦੇ ਨਾਲ ਚੱਲ ਰਹੀ ਹੈ। ਕਹਿੰਦੇ ਜਿੱਥੇ ਵੀ ਪੰਜਾਬੀ ਜਾਂਦਾ, ਪੰਜਾਬੀ ਸੱਭਿਆਚਾਰ ਉਹਨਾਂ ਦੇ ਨਾਲ ਉੱਥੇ ਪਹੁੰਚ ਜਾਂਦਾ। ਔਰ ਇਸ ਕਰਕੇ ਪੰਜਾਬੀ ਦੀ ਪਹੁੰਚ ਦੁਨੀਆ ਦੇ ਹਰ ਹਿੱਸੇ ਵਿੱਚ ਦੇਖਣ ਨੂੰ ਮਿਲਦੀ ਹੈ। ਪੰਜਾਬੀਆਂ ਵੱਲੋਂ ਦੁਨੀਆ ਦੇ ਹਰ ਕਿੱਤੇ, ਹਰ ਕਾਰੋਬਾਰ ਤੇ ਹਰ ਗਤੀਵਿਧੀ ਵਿੱਚ ਯੋਗਦਾਨ ਪਾਇਆ ਜਾ ਰਿਹਾ ਔਰ ਉਹਨਾਂ ਨੂੰ ਯੋਗਦਾਨ ਸਦਕਾ ਮਾਣ ਸਤਿਕਾਰ ਵੀ ਮਿਲਦਾ ਰਿਹਾ। ਔਰ ਪੰਜਾਬੀ ਅਖਬਾਰਾਂ ਜਿਹੜੀਆਂ ਉਹ ਭਾਰਤ, ਪਾਕਿਸਤਾਨ ਤੇ ਕਈ ਪੱਛਮੀ ਦੇਸ਼ਾਂ ਵਿੱਚ ਸਾਨੂੰ ਪੜ੍ਹਨ ਨੂੰ ਮਿਲਦੀਆਂ। ਔਰ ਹਾਲਾਂਕਿ ਪਾਕਿਸਤਾਨ ਵਿੱਚ ਦੁਨੀਆ ਦੇ ਦੂਜੇ ਹਿੱਸਿਆਂ ਨਾਲੋਂ ਪੰਜਾਬੀ ਅਖਬਾਰਾਂ ਇੰਨੀਆਂ ਜ਼ਿਆਦਾ ਨਹੀਂ ਹੈ, ਲੇਕਿਨ ਪੰਜਾਬੀ ਜਿਹੜੀ ਹੈ ਉੱਥੇ ਵੀ ਇੱਕ ਮਾਣ ਮੱਤੀ ਜਿਹੜੀ ਹੈ ਉਸ ਨੂੰ ਜਿਹੜੀ ਰੁਤਬਾ ਜਿਹੜਾ ਉਹ ਹਾਸਲ ਹੈ, ਕਿਉਂਕਿ ਸਰਕਾਰੀ ਤੌਰ ਤੇ ਪੰਜਾਬੀ ਦਾ ਮਾਣ ਲੋੜੀਂਦੇ ਪੱਧਰ ਤੇ ਕਈ ਥਾਵਾਂ ਤੇ ਨਹੀਂ ਹੋ ਰਿਹਾ। ਇੱਥੇ ਡਾਇਸ ਦੇ ਨੀਚੇ ਪਾਸੇ ਡਾਕਟਰ ਸੁਰਜੀਤ ਪਾਤਰ ਹੋਣਾਂ ਦਾ ਲਿਖਤ ਜਿਹੜੀ ਲੱਗੀ ਹੈ ਕਿ ਕਈ ਦੇਸ਼ਾਂ ਵਿੱਚ ਤਾਂ ਪੰਜਾਬੀ ਬੋਲਣ ਵਾਲਿਆਂ ਨੂੰ ਉਹਨੂੰ ਜੁਰਮਾਨਾ ਕੀਤਾ ਜਾਂਦਾ, ਲੇਕਿਨ ਇਹ ਬੜੀ ਸੋਚਣ ਵਾਲੀ ਗੱਲ ਹੈ ਕਿ ਕਿੱਥੇ ਆਪਾਂ ਮਾਣ ਕਰਦੇ ਪੰਜਾਬੀ ਤੇ ਔਰ ਪੰਜਾਬੀ ਭਾਸ਼ਾ ਦੇ ਉੱਤੇ। ਸਾਨੂੰ ਇਸ ਚੀਜ਼ ਨੂੰ ਬੜਾ ਸ਼ਿੱਦਤ ਦੇ ਨਾਲ ਲੈਣਾ ਚਾਹੀਦਾ। ਤੇ ਭਾਰਤ ਵਿੱਚ ਪੰਜਾਬੀ ਅਖਬਾਰਾਂ ਦੀ ਗਿਣਤੀ ਕਾਫੀ ਵੱਧ ਹੈ ਔਰ 2.65 ਕਰੋੜ ਜਿਹੜੇ ਲੋਕ ਆ ਉਹ ਇਹਨਾਂ ਅਖਬਾਰਾਂ ਨੂੰ ਪੜ੍ਹਦੇ ਆ। ਤੇ ਕੈਨੇਡਾ ਵਿੱਚ ਅਨੇਕਾਂ ਟੈਲੀਵਿਜ਼ਨ ਚੈਨਲ ਜਿਹੜੇ ਆ ਉਹ ਔਰ ਪੰਜਾਬੀ ਅਖਬਾਰਾਂ, ਰੇਡੀਓ ਉਸ ਦੇ ਨਾਲ ਜੁੜੇ ਹੋਏ ਆ ਔਰ ਉਸ ਨੂੰ ਅੱਗੇ ਪ੍ਰੋਤਸਾਹਨ ਦੇਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਬਲਵਿੰਦਰ ਸ਼ਕੀਨਾ ਜੀ ਇੱਥੇ ਹੈਗੇ ਸਾਡੇ ਸਾਥੀ ਜਿਹੜੇ ਆ, ਔਰ ਇਹ ਵੀ ਇੱਕ ਰੇਡੀਓ ਟੈਲੀਵਿਜ਼ਨ ਦੇ ਵਿੱਚ ਨਾਲ ਪੰਜਾਬੀ ਦੀ ਜਿਹੜੀ ਉਹਨੂੰ ਹੱਲਾਸ਼ੇਰੀ ਦੇਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਦੇਸ਼ਾਂ ਵਿਦੇਸ਼ਾਂ ਵਿੱਚ ਵੱਖ-ਵੱਖ ਅਦਾਰਿਆਂ ਵੱਲੋਂ ਜਿਹੜੇ ਬੜੇ ਉਪਰਾਲੇ ਕੀਤੇ ਜਾਂਦੇ ਆ ਕਿ ਪੰਜਾਬੀ ਨੂੰ ਬਰਕਰਾਰ ਰੱਖਿਆ ਜਾਏ, ਇਸ ਦੀ ਜਿਹੜੀ ਸ਼ਾਨੋ ਸ਼ੌਕਤ ਨੂੰ ਹੋਰ ਅੱਗੇ ਵਧਾਇਆ ਜਾਏ।
ਕਈ ਵਾਰੀ ਤਾਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਪੰਜਾਬੀ ਨੂੰ ਆਪਾਂ ਓਨਾ ਸਾਂਭ ਸੰਭਾਲ ਨਹੀਂ ਕਰਦੇ ਜਿੰਨੀ ਪੰਜਾਬ ਤੋਂ ਬਾਹਰ ਲੋਕ ਕਰਦੇ ਆ, ਜਿਹੜੀ ਕਿ ਇਸ ਕਾਨਫਰੰਸ ਤੋਂ ਸਾਨੂੰ ਇਸ ਗੱਲ ਦੀ ਝਲਕ ਮਿਲਦੀ ਹੈ। ਔਰ ਜੇ ਆਪਾਂ ਨਾਰਥ ਅਮਰੀਕਾ ਦੇ ਵਿੱਚ ਪੰਜਾਬੀ ਸਰਕਲ ਦੀ ਗੱਲ ਕਰੀਏ, ਜਿਹੜੇ ਲੋਕ ਪੰਜਾਬੀ ਦੇ ਨਾਲ ਜੁੜੇ ਹੋਏ ਆ, ਉਹ ਸਾਲਾਨਾ ਕਾਨਫਰੰਸਾਂ ਇਸ ਤਰ੍ਹਾਂ ਦੀਆਂ ਹੁੰਦੀਆਂ। ਇਸ ਵਿੱਚ ਦੁਨੀਆ ਤੋਂ ਪੰਜਾਬੀ ਬੋਲਣ ਵਾਲੇ ਜਿਹੜੇ ਆ ਜਾਂ ਪੜ੍ਹਨ ਵਾਲੇ ਜਾਂ ਸੋਚਣ ਵਾਲੇ ਆ ਕੇ ਸ਼ਿਰਕਤ ਕਰਦੇ ਆ ਔਰ ਇਸ ਪਾਸੇ ਅੱਗੇ ਤੁਰਦੇ ਆ। ਯੂਕੇ ਦੇ ਵਿੱਚ ਵੀ ਪੰਜਾਬੀ ਸਾਹਿਤ ਸਭਾ ਹੈ, ਉਹ ਤਿਮਾਹੀ ਪਰਚੇ ਵੀ ਉੱਥੋਂ ਨਿਕਲਦੇ ਆ ਔਰ ਲੋਕਾਂ ਨੂੰ ਪੰਜਾਬੀ ਭਾਸ਼ਾ ਤੇ ਸਾਹਿਤ ਦੇ ਪਸਾਰ ਵਿਕਾਸ ਦੇ ਨਾਲ ਜੋੜਨ ਲਈ ਉੱਦਮ ਕੀਤੇ ਜਾਂਦੇ ਆ। Vishav Punjabi Sabha ਬਰੈਂਪਟਨ, ਜਿਹਦਾ ਆਪਣਾ ਇੱਕ ਨਾਮ ਹੈ, ਔਰ ਕਥੂਰੀਆ ਸਾਹਿਬ ਇਸ ਨੂੰ ਇੱਕ ਨਵੀਂ ਸੇਧ ਦੇ ਕੇ ਕਾਫੀ ਅੱਗੇ ਲੈ ਕੇ ਜਾ ਰਹੇ ਆ ਔਰ ਪੰਜਾਬੀ ਭਾਸ਼ਾ, ਸੱਭਿਆਚਾਰ ਤੇ ਸਾਹਿਤ ਦੇ ਪਸਾਰ ਲਈ ਆਨਲਾਈਨ ਤੇ ਆਫਲਾਈਨ ਜਿਹੜੀਆਂ ਗਤੀਵਿਧੀਆਂ ਕਰਦੇ ਆ, ਉਹ ਆਪਣੇ ਆਪ ਦੇ ਵਿੱਚ ਇੱਕ ਸਾਡੇ ਸਾਹਮਣੇ ਹੈ ਕਿ ਇਸ ਤਰ੍ਹਾਂ ਵੀ ਕੀਤਾ ਜਾ ਸਕਦਾ ਹੈ। ਔਰ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਜਾਂ ਪੰਜਾਬੀ ਸਾਹਿਤ ਅਕਾਦਮੀ ਦਿੱਲੀ ਜਾਂ ਹੋਰ ਇਹੋ ਜਿਹੇ ਅਦਾਰੇ, ਜਿਹੜੇ ਬਹੁਤ ਸਾਰੇ ਅਦਾਰੇ ਹਿੰਦੁਸਤਾਨ ਦੇ ਵਿੱਚ ਵੀ ਉਹ ਗਤੀਸ਼ੀਲ ਹੈ, ਉਹ ਉਹਨਾਂ ਵੱਲੋਂ ਵੀ ਸ਼ਲਾਘਾਯੋਗ ਜਿਹੜੇ ਆ ਉੱਦਮ ਹੈ ਉਹ ਕੀਤੇ ਜਾ ਰਹੇ ਆ। ਔਰ ਜੇ ਆਪਾਂ ਸੱਭਿਆਚਾਰਕ ਪ੍ਰਭਾਵ ਦੀ ਗੱਲ ਕਰੀਏ ਤਾਂ ਪੰਜਾਬੀ ਸੱਭਿਆਚਾਰ, ਸੰਗੀਤ ਤੇ ਸਾਹਿਤ ਦਾ ਵਿਸ਼ਵ ਪੱਧਰ ਤੇ ਬਹੁਤ ਵੱਡਾ ਪ੍ਰਭਾਵ ਪਿਆ। ਭੰਗੜਾ, ਗਿੱਧਾ, ਸੰਗੀਤ, ਸਿਨੇਮਾ, ਪੰਜਾਬੀ ਚਾਹੇ ਹਿੰਦੀ ਦੀ ਫਿਲਮ ਹੋਵੇ, ਉਹਦੇ ਵਿੱਚ ਵੀ ਗਾਣਾ ਜਿਹੜਾ ਪੰਜਾਬੀ ਦੀ ਤਰਜ਼ ਦੇ ਵਿੱਚ ਗਾਏ ਜਾ ਰਹੇ ਆ। ਇਸ ਗੱਲ ਦੇ ਨਾਲ ਵੀ ਪੰਜਾਬੀ ਨੂੰ ਥੋੜ੍ਹਾ ਜਿਹਾ ਲੋਕਾਂ ਦੇ ਸਾਹਮਣੇ ਪੇਸ਼ਕਾਰੀ ਉਹਦੀ ਹੋ ਰਹੀ ਹੈ। ਪੰਜਾਬੀ ਭਾਸ਼ਾ ਦੀ ਜਿਹੜੀ ਦਿੱਖ ਹੈ ਤੇ ਪ੍ਰਭਾਵ ਹੈ, ਉਹ ਸਮੇਂ ਦੇ ਨਾਲ ਅੱਗੇ ਜਾ ਰਿਹਾ, ਪਰ ਨਾਲ ਨਾਲ ਉਹਦੇ 'ਚ ਬਦਲਾਅ ਵੀ ਹੋ ਰਿਹਾ। ਹਾਲ ਹੀ ਵਿੱਚ ਇੱਥੇ ਇੱਕ ਟੋਰਾਂਟੋ ਵਿੱਚ ਜਿਹੜੇ ਇੱਕ ਫਿਲਮ ਐਕਟਰ ਦਲਜੀਤ ਦੋਸਾਂਝ ਆਏ ਸੀ ਔਰ ਜਿਸ ਵੇਲੇ ਉਹ ਪ੍ਰੋਗਰਾਮ ਚੱਲ ਰਹੇ ਸੀਗੇ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਿਹੜੇ ਜਸਟਨ ਟਰੂਡੋ, ਉਹ ਸਟੇਜ ਤੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਔਰ ਪੰਜਾਬੀਆਂ ਦੀ ਜਿਹੜੀ ਤਾਰੀਫ ਕੀਤੀ। ਇਹ ਆਪਣੇ ਆਪ 'ਚ ਥੋੜ੍ਹਾ ਜਿਹਾ ਦੱਸਦਾ ਕਿ ਕੈਨੇਡਾ ਦੇ ਵਿੱਚ ਪੰਜਾਬੀਅਤ ਨੂੰ, ਪੰਜਾਬੀ ਨੂੰ ਔਰ ਪੰਜਾਬੀ ਵਿਰਸੇ ਨੂੰ ਥੋੜ੍ਹਾ ਬਹੁਤ ਇਹਨੂੰ ਚੰਗੇ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ ਔਰ ਇਹਦੇ ਨਾਲ ਹੌਸਲਾ ਜਿਹੜਾ ਸਾਡਾ ਵੱਧਦਾ ਹੈ। ਸਿੱਖਿਆ ਤੇ ਡਿਜੀਟਲ ਪਲੇਟਫਾਰਮ ਦੀ ਜਿਹੜੀ ਮੌਜੂਦਗੀ ਹੈ, ਉਹ ਵੀ ਪੰਜਾਬੀ ਭਾਸ਼ਾ ਨੂੰ ਜਿਹੜੀ ਟੁੰਬਦੀ ਹੈ। ਭਾਰਤ ਦੇ ਵਿੱਚ ਜਾਂ ਪਾਕਿਸਤਾਨ ਜਾਂ ਦੁਨੀਆ ਭਰ ਦੇ ਜਿਹੜੇ ਹੋਰ ਅਦਾਰੇ ਹੈ, ਉਹ ਵੱਖ-ਵੱਖ ਕੋਰਸ ਚਲਾਏ ਜਾਂਦੇ ਹੈ ਔਰ ਪ੍ਰਵਾਸੀ ਅਦਾਰੇ ਜਿਹੜੇ ਇਸ ਵਿੱਚ ਸ਼ਲਾਘਾਯੋਗ ਜਿਹੜਾ ਯੋਗਦਾਨ ਨਿਭਾ ਰਹੇ ਆ। ਔਰ ਪੰਜਾਬੀ ਜਿਹੜੀ ਸਮੱਗਰੀ ਹੈ, ਜਿਹੜੀ ਅਕੈਡਮਿਕ ਮੈਟਰ ਹੈ, ਮਟੀਰੀਅਲ ਹੈ, ਰਿਸੋਰਸ ਮਟੀਰੀਅਲ ਹੈ ਜਿਹੜਾ, ਉਸ ਨੂੰ ਡਿਜੀਟਲ ਪਲੇਟਫਾਰਮ 'ਤੇ ਉਪਲਬਧ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਸੋਸ਼ਲ ਮੀਡੀਆ, ਇਹ 'ਚ ਜਿਹੜੀਆਂ ਸਟੀਅਰਿੰਗ ਸੇਵਾਵਾਂ ਹੈਗੀਆਂ ਜਾਂ ਆਨਲਾਈਨ ਪ੍ਰਕਾਸ਼ਨ ਜਿਹੜੇ ਆ, ਈ-ਬੁੱਕਸ ਵਗੈਰਾ, ਉਹ ਸ਼ਾਮਲ ਹੋ ਜਾਂਦੀਆਂ। ਔਰ ਅੱਜ ਕੱਲ੍ਹ ਤਾਂ ਜਿਹੜੇ ਲੈਕਚਰ ਕਲਾਸਰੂਮ 'ਚ ਦਿੱਤੇ ਜਾਂਦੇ ਆ, ਉਹ PPT ਜਿਹੜੀਆਂ ਬਣਾਈਆਂ ਜਾਂਦੀਆਂ, ਪਾਵਰ ਪੁਆਇੰਟ ਪ੍ਰੈਜੈਂਟੇਸ਼ਨ, ਉਹ ਜਿਹੜੀਆਂ ਪੰਜਾਬੀ ਦੇ ਵਿੱਚ ਉਹ ਵੀ ਬਣਾਈਆਂ ਜਾ ਸਕਦੀਆਂ। ਇਸ ਤਰ੍ਹਾਂ ਦਾ ਵਿਕਾਸ ਜਿਹੜਾ ਹੈ ਟੈਕਨੋਲੋਜੀ ਦੇ ਨਾਲ ਉਹ ਵੀ ਹੋ ਚੁੱਕਾ ਹੈ। ਔਰ ਪੰਜਾਬੀ ਭਾਸ਼ਾ ਦੇ ਸਨਮੁਖ ਜਿਹੜੀਆਂ ਬਹੁਤ ਵੰਗਾਰਾਂ, ਆਪਾਂ ਉਹਨਾਂ ਦੀ ਵੀ ਗੱਲ ਕਰੀਏ।
ਪੰਜਾਬੀ ਜਿਹੜੀ ਹੈ, ਇਹ ਦੋ ਲਿਪੀਆਂ ਦੀ ਭਾਸ਼ਾ ਹੈ। ਇਹਦੇ ਵਿੱਚ ਸ਼ਾਹਮੁਖੀ ਵੀ ਹੈ ਔਰ ਗੁਰਮੁਖੀ ਹੈ। ਆਪਣੇ ਹਿੱਸੇ ਗੁਰਮੁਖੀ ਹੈ ਜਿਹੜਾ ਚੜ੍ਹਦਾ ਪੰਜਾਬ ਹੈ, ਲੇਕਿਨ ਜਿਹੜਾ ਲਹਿੰਦਾ ਪੰਜਾਬ ਹੈ, ਉੱਥੇ ਸ਼ਾਹਮੁਖੀ ਜਿਹੜੀ ਹੈ, ਉਰਦੂ ਸਕ੍ਰਿਪਟ, ਉਹਦੇ ਨਾਲ ਜਿਹੜੀ ਵਿਚਾਰ ਚਰਚਾ ਉਹ ਕੀਤੀ ਜਾਂਦੀ ਹੈ ਔਰ ਉਹਦੇ ਨਾਲ ਹੀ ਇਸ ਨੂੰ ਸਮਝਿਆ ਔਰ ਬੋਲਿਆ ਔਰ ਲਿਖਿਆ ਜਾ ਸਕਦਾ ਹੈ। ਤੇ ਪਾਠਕਾਂ ਨੂੰ ਇਹ ਦੋਵੇਂ ਲਿਪੀਆਂ ਇੱਕ ਦੂਸਰੇ ਨੂੰ ਸਮਝ ਨਹੀਂ ਆਉਂਦੀਆਂ। ਜਿਹੜੇ ਸ਼ਾਹਮੁਖੀ ਜਾਣਦੇ ਆ, ਉਹ ਗੁਰਮੁਖੀ ਨਹੀਂ ਪੜ੍ਹ ਸਕਦੇ, ਜਿਹੜੇ ਗੁਰਮੁਖੀ ਜਾਣਦੇ ਆ, ਉਹ ਸ਼ਾਹਮੁਖੀ ਨਹੀਂ ਪੜ੍ਹ ਸਕਦੇ। ਇਹ ਵਖਰੇਵਾਂ ਜਿਹੜਾ ਹੈ, ਬਹੁਤ ਵੱਡਾ ਹੈ ਔਰ ਪੰਜਾਬੀ ਦੀ ਜਿਹੜੀ ਪ੍ਰਫੁੱਲਤਾ ਹੈ, ਉਸ ਨੂੰ ਇਹ ਬਹੁਤ ਵੱਡੀ ਢਾਹ ਲਾ ਰਹੀ ਹੈ ਇਹ ਗੱਲ ਜਿਹੜੀ ਹੈ। ਔਰ ਪੰਜਾਬੀ ਦੇ ਕਈ ਖੇਤਰੀ ਰੂਪ ਜਿਹੜੇ ਮਲਵਈ ਹੈ, ਦੁਆਬੀ, ਪੁਆਧੀ, ਡੋਗਰੀ, ਕਸ਼ਮੀਰੀ, ਪਹਾੜੀ, ਪਹਿਲਾਂ ਅਸੀਂ ਜਾਣਦੇ ਸੀ, ਲੇਕਿਨ ਇਹ ਆਪਸ ਦੇ ਵਿੱਚ ਮਾਡਰਨਾਈਜੇਸ਼ਨ ਹੋਣ ਦੇ ਨਾਲ ਇਹਨਾਂ ਦੀ ਆਪਣੀ ਜਿਹੜੀ ਹੋਂਦ ਹੈ, ਉਹ ਵੀ ਸਾਡੇ ਸਾਹਮਣੇ ਉਸ ਰੂਪ ਦੇ ਵਿੱਚ ਨਹੀਂ ਰਹੀ ਜਿਸ ਰੂਪ ਦੇ ਵਿੱਚ ਅਸੀਂ ਇਹਨੂੰ ਜਾਣਿਆ ਕਰਦੇ ਸੀ। ਇਹ ਵੀ ਪੰਜਾਬੀ ਹੈ, ਪੰਜਾਬੀ ਦੀ ਇੱਕ ਫਾਰਮ ਹੈ, ਇੱਕ ਜ਼ਾਇਕਾ ਹੈ ਪੰਜਾਬੀ ਦਾ। ਇਸ ਦੀ ਸਾਂਭ ਸੰਭਾਲ ਕਰਨੀ ਵੀ ਓਨੀ ਜ਼ਰੂਰੀ ਹੈ। ਇਹਨਾਂ ਕਾਰਨ ਮਿਆਰੀਕਰਨ ਵਿੱਚ ਸਮੱਸਿਆਵਾਂ ਆ ਰਹੀਆਂ ਹਨ, ਸਟੈਂਡਰਡਾਈਜੇਸ਼ਨ ਦੇ ਵਿੱਚ। ਬੋਲਚਾਲ ਦੀ ਬੋਲੀ ਪੈਂਡੇ ਨਾਲ ਬਦਲ ਜਾਂਦੀ ਹੈ ਔਰ ਕਹਿੰਦੇ 12 ਕੋਹੀਂ ਜਾ ਕੇ ਜਿਹੜੀ ਹੈ ਭਾਸ਼ਾ ਉਹ ਬਦਲ ਜਾਂਦੀ ਹੈ ਔਰ ਉਹਦੇ ਨਾਲ ਇੱਕ ਨਵਾਂ ਜ਼ਾਇਕਾ ਕਿਸੇ ਵੀ ਲੈਂਗੁਏਜ ਵਿੱਚ ਪੈਦਾ ਹੁੰਦਾ, ਉਹ ਚੀਜ਼ ਵੀ ਹਟ ਗਈ। ਗਲੋਬਲਾਈਜੇਸ਼ਨ ਕਹਿ ਲਓ ਜਾਂ ਟਰੈਵਲਿੰਗ ਕਹਿ ਲਓ ਜਾਂ ਆਪਸੀ ਮਿਕਸ ਮੇਲ ਮਿਲਾਪ ਕਹਿ ਲਓ, ਉਹ ਚੀਜ਼ ਜਿਹੜੀ ਹੈ ਉਸ ਦੇ ਨਾਲ ਵੀ ਪੰਜਾਬੀ ਦੇ ਉੱਤੇ ਅਸਰ ਪੈ ਰਿਹਾ। ਭਾਰਤ ਵਿੱਚ ਪੰਜਾਬੀ ਦਾ ਹਿੰਦੀਕਰਨ ਜਾਂ ਸੰਸਕ੍ਰਿਟਾਈਜੇਸ਼ਨ, ਸੰਸਕ੍ਰਿਤੀਕਰਨ ਉਹ ਹੋ ਰਿਹਾ। ਔਰ ਇਸੇ ਤਰ੍ਹਾਂ ਪਾਕਿਸਤਾਨ 'ਚ ਵੀ ਕੋਈ ਸਥਿਤੀ ਘੱਟ ਨਹੀਂ ਹੈ। ਉੱਥੇ ਜਿਹੜਾ ਹੈ ਇਸ ਦਾ ਉਰਦੂਕਰਨ ਜਾਂ ਪਸ਼ਤੋਕਰਨ ਹੋ ਰਿਹਾ ਹੈ ਤੇ ਇਹ ਵੀ ਜਿਹੜੀ ਟਕਸਾਲੀ ਪੰਜਾਬੀ ਸੀਗੀ, ਉਸ ਨੂੰ ਢਾਹ ਲੱਗ ਰਹੀ ਹੈ। ਇਸ ਦੇ ਨਾਲ ਵੀ ਲੋਕਾਂ ਦੇ ਸ਼ਹਿਰੀਕਰਨ ਦੇ ਨਾਲ ਵੀ ਜਿਹੜੀ ਸਾਡੀ ਪੰਜਾਬੀ ਭਾਸ਼ਾ ਹੈ, ਇਸ ਨੂੰ ਇਹਦੇ ਉੱਤੇ ਪ੍ਰਭਾਵ ਪੈਂਦਾ ਹੈ। ਪੰਜਾਬੀ ਹੁੰਦਿਆਂ ਹੋਇਆਂ ਵੀ ਸ਼ਹਿਰੀ ਲੋਕ ਜਿਹੜੇ ਆ, ਉਹ ਜਾਂ ਘਰਾਂ 'ਚ ਸਮਝਦੇ ਬੋਲਦੇ ਪੰਜਾਬੀ ਆ, ਸਾਰਾ ਕੁਛ ਹੈ। ਟੈਲੀਵਿਜ਼ਨ ਦੇ ਵਿੱਚ ਵੀ ਪਾਕਿਸਤਾਨ 'ਚ ਵੀ ਇੱਦਾਂ ਹੀ ਹੈ ਕਿ ਗੱਲਬਾਤ ਬੜੀ ਉਰਦੂ 'ਚ ਚੱਲ ਰਹੀ ਹੈ, ਲੇਕਿਨ ਜਦੋਂ ਕਿਤੇ ਹਾਸੇ ਵਾਲੀ ਗੱਲ ਹੁੰਦੀ ਹੈ, ਵਿੱਚ ਪੰਜਾਬੀ ਟੋਟਕਾ ਛੱਡ ਦਿੰਦੇ ਆ। ਇਹਦਾ ਮਤਲਬ ਉਹਨਾਂ ਨੂੰ ਪੰਜਾਬੀ ਆਉਂਦੀ ਹੈ, ਲੇਕਿਨ ਪੰਜਾਬੀ ਬੋਲਦੇ ਨਹੀਂ। ਆਪਣੇ ਇੰਡੀਆ ਦੇ ਵਿੱਚ ਵੀ ਕੀ ਹੁੰਦਾ ਕਿ ਜਿਸ ਵੇਲੇ ਮਰਦਮਸ਼ੁਮਾਰੀ ਹੁੰਦੀ ਹੈ, ਸੈਂਸਸ ਵਾਲੇ ਆਉਂਦੇ ਆ, ਤੁਹਾਡੀ ਮਦਰ ਟੰਗ ਕੀ, ਮਾਂ ਬੋਲੀ ਕੀ ਹੈ? ਉਹ ਘਰੋਂ ਪਿੱਛੋਂ ਆਵਾਜ਼ ਆਉਂਦੀ ਹੈ, ਹਿੰਦੀ ਲਿਖਾ ਦੇ। ਬੋਲਦੇ ਪੰਜਾਬੀ 'ਚ ਹੈ, ਲੇਕਿਨ ਲਿਖਾਉਂਦੇ ਹਿੰਦੀ 'ਚ ਹੈ। ਇਹ ਚੀਜ਼ ਵੀ ਸਾਨੂੰ ਸੋਚਣ ਦੀ ਲੋੜ ਹੈ ਕਿ ਪੰਜਾਬੀ ਦਾ ਜਿਹੜਾ ਹੈ ਪ੍ਰਚਾਰ ਪ੍ਰਸਾਰ ਹੈ, ਇਸ ਦੇ ਵਿੱਚ ਉਹਦੇ ਨਾਲ ਵੀ ਪ੍ਰਭਾਵ ਪੈਂਦਾ ਹੈ। ਭਾਰਤ ਇਹ ਅੱਜ ਕੱਲ੍ਹ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਮਸਨੂਈ ਸਮਝ ਜਿਹੜੀ ਹੈ, ਇਸ ਦੇ ਵਿੱਚ ਜਿੱਦਾਂ ਆਪਣੇ ਕੋਲ ਚੈਟ CBT ਹੈਗੀ ਹੈ, ਚੈਟ GPT ਦੇ ਨਾਲ ਆਪਾਂ ਟਰਾਂਸਲੇਸ਼ਨ ਕਰ ਦਿੰਦੇ ਹਾਂ। ਅੰਗਰੇਜ਼ੀ ਨੂੰ ਪੈਰਾ ਹੈਗਾ ਤੇ ਉਹਦੀ ਪੰਜਾਬੀ ਕਰ ਲਓ ਜਾਂ ਪੰਜਾਬੀ ਦੀ ਜਦੋਂ ਅੰਗਰੇਜ਼ੀ ਕਰਦੇ ਆ, ਇਹ ਸਾਰਾ ਕੁਛ ਇਹਦੀ ਕਾਮਯਾਬੀ, ਇਹਦੀ ਕਿੰਨੀ ਸਕਸੈਸ ਆ, ਕਿੰਨੀ ਇਫੈਕਟਿਵਨੈਸ ਹੈ, ਇਹ ਉਸ ਦੇ ਉੱਤੇ ਅਸਰ ਪੈਂدا ਕਿ ਸਾਡਾ ਡਾਟਾਬੇਸ ਕਿੰਨਾ ਸਟਰੋਂਗ ਹੈ। ਕਈ ਵਾਰੀ ਤੁਸੀਂ ਦੇਖੋ, ਟਰਾਂਸਲੇਸ਼ਨ ਕਰਕੇ ਦੇਖੋ, ਕੁਛ ਦਾ ਕੁਛ ਹੀ ਬਣਾ ਦਿੰਦੀ ਹੈ ਉਹ, ਉਹਦੀ ਜਖਣਾ ਵੱਢ ਦਿੰਦੀ ਹੈ, ਓਰੀਜਨਲ ਭਾਸ਼ਾ ਰਹਿੰਦੀ ਹੀ ਨਹੀਂ, ਕੁਛ ਦਾ ਕੁਛ ਬਣ ਜਾਂਦਾ। ਇਹਦਾ ਮਤਲਬ ਸਾਡਾ ਜਿਹੜਾ ਯੂਥ ਹੈ, ਜਿਹੜਾ ਕਿ ਚੈਟ ਜੀਪੀਟੀ ਨਾਲ ਜੁੜਿਆ ਹੋਇਆ ਹੈ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲੈ ਰਿਹਾ ਜਾਂ ਸਿੱਖਣ ਦੀ ਕੋਸ਼ਿਸ਼ ਕਰਦਾ, ਉਹ ਮਿਸਗਾਈਡ ਹੋ ਜਾਂਦਾ। ਸਾਨੂੰ ਇਸ ਪਾਸੇ ਵੀ ਯੋਗਦਾਨ ਪਾਉਣ ਦੀ ਲੋੜ ਹੈ ਕਿ ਜਿਹੜੇ ਵੀ ਏਜੰਸੀਜ਼, ਜੋ ਕੋਈ ਵੀ ਇਸ ਪਾਸੇ ਉਹਨੂੰ ਸਟਰੈਂਥਨ ਕਰ ਰਿਹਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਇਸ ਪੋਰਟਫੋਲੀਓ ਨੂੰ, ਉਸ ਨੂੰ ਐਕੂਰੇਸੀ ਲਿਆਉਣ ਦੀ ਲੋੜ ਹੈ ਕਿ ਪੰਜਾਬੀ ਅੰਗਰੇਜ਼ੀ ਜਦੋਂ ਪੰਜਾਬੀ ਜਦੋਂ ਤਰਜਮਾ ਕਰਨਾ ਤੇ ਉਹ ਸਹੀ ਹੋਵੇ। ਤੇ ਇਸ ਤਰ੍ਹਾਂ ਕਾਫੀ ਇਹਦੇ ਉੱਤੇ ਵੀ ਨੁਕਸਾਨ ਜਿਹੜਾ ਹੁੰਦਾ ਹੈ। ਪੰਜਾਬੀ ਵਿਕਾਸ ਤੇ ਪਸਾਰ ਦੀ ਹਮੇਸ਼ਾ ਹੀ ਲੋੜ ਰਹਿੰਦੀ ਰਹੀ ਹੈ ਔਰ ਹੁਣ ਲੋੜ ਹੋਰ ਵਧੇਰੇ ਹੈ। ਇੱਕ Academy of Punjab in North America ਹੈ, ਜਿਹਨੂੰ ਆਪਣਾ ਕਹਿੰਦੇ ਆ, ਉਹਨਾਂ ਦੀ ਵੈਬਸਾਈਟ ਬਹੁਤ ਅੱਛੀ ਹੈ। ਮੈਂ ਸਮਝਦਾ ਕਿ ਪੰਜਾਬੀ ਕਿਸੇ ਨੇ ਪੰਜਾਬੀ ਵਿਰਸੇ ਨਾਲ, ਪੰਜਾਬੀ ਸੱਭਿਆਚਾਰ ਨਾਲ, ਪੰਜਾਬੀ ਕਲਚਰ ਨਾਲ ਜਿਸ ਵੇਲੇ ਜੁੜਨਾ ਤਾਂ ਉਹ ਆਪਣਾ ਦੀ ਜਿਹੜੀ ਵੈਬਸਾਈਟ ਹੈ, ਉਹਨਾਂ ਦੀ ਜਿਹੜੀ ਟੀਮ ਮੈਂਬਰ ਹੈ, ਮੈਂ ਵੀ ਉਹਨਾਂ ਦੀ ਟੀਮ ਮੈਂਬਰ 'ਚ ਹਾਂ। ਜਨਾਬ ਸਫੀਰ ਰਾਮਾ ਜਿਹੜੇ ਲਾਹੌਰ ਤੋਂ ਹੈ, ਉਹ ਫੇਅਰਫੈਕਸ ਵਰਜੀਨੀਆ ਤੋਂ ਉਹ ਚਲਾਉਂਦੇ ਹੈ ਔਰ ਅਸੀਂ ਉਹ ਟੀਮ ਦੇ ਵਿੱਚ ਕਰਦੇ ਹਾਂ ਕਿ ਤੁਹਾਨੂੰ ਬਹੁਤ ਸਾਰੀਆਂ ਪੰਜਾਬੀ ਕਿਤਾਬਾਂ ਟਰਾਂਸਲੇਸ਼ਨ ਮਿਲ ਜਾਣਗੀਆਂ, ਬਹੁਤ ਸਾਰੀਆਂ ਪੰਜਾਬੀ ਕਿਤਾਬਾਂ ਪੜ੍ਹਨ ਨੂੰ ਉੱਥੇ ਮਿਲ ਜਾਣਗੀਆਂ ਔਰ ਇਸ ਤਰ੍ਹਾਂ ਦੀ ਜਿਹੜੀ ਕਾਨਫਰੰਸ ਦੀ ਆਪਾਂ ਰਿਪੋਰਟ ਭੇਜਾਂਗੇ, ਉਹ ਵੀ ਉਹਦੇ ਉੱਤੇ ਜਿਹੜੀ ਆ ਪੋਸਟ ਹੋ ਜਾਏਗੀ। ਤਾਂ ਉਹ ਅਦਾਰਾ ਬਹੁਤ ਵੱਡਾ ਯੋਗਦਾਨ ਪਾ ਰਿਹਾ ਤੇ ਉਸ ਅਦਾਰੇ ਦੇ ਵੈਬਸਾਈਟ ਜਿਹੜੀ ਹੈ apnaorg.com, ਤੁਸੀਂ ਸਾਰੇ ਉਹ ਅਦਾਰੇ, ਉਹ ਜਿਹੜੀ ਵੈਬਸਾਈਟ ਜ਼ਰੂਰ ਦੇਖਿਓ। ਉਹਨਾਂ ਦੇ ਉੱਦਮਾਂ ਸਦਕਾ ਅਸੀਂ ਮਈ 2007 ਵਿੱਚ ਇੱਕ ਮੈਗਜ਼ੀਨ ਸ਼ੁਰੂ ਕੀਤਾ ਸੀ। ਉਸ ਮੈਗਜ਼ੀਨ ਦਾ ਨਾਂ ਸੀਗਾ ਸਾਂਝ। ਮੈਂ ਉਸ ਦਾ ਐਡੀਟਰ ਸੀਗਾ ਔਰ ਲੁਧਿਆਣੇ ਤੋਂ ਅਸੀਂ ਉਸ ਨੂੰ ਗੁਰਮੁਖੀ ਦੇ ਵਿੱਚ ਛਾਪਦੇ ਸੀ ਔਰ same content, same matter, same title ਉਹ ਲਾਹੌਰ ਤੋਂ ਛਪਦਾ ਸੀ ਸ਼ਾਹਮੁਖੀ ਦੇ ਵਿੱਚ। ਔਰ ਉਹ ਅਸੀਂ 13 ਅੰਕ ਜਿਹੜੇ ਕੱਢੇ ਸੀ ਔਰ ਮੈਨੂੰ ਖੁਸ਼ੀ ਹੈ ਕਿ ਉਸ ਦੇ ਇੱਕ ਅੰਕ ਦਾ ਜਿਹੜਾ ਰਿਵਿਊ ਹੈ, ਉਹ ਡਾਕਟਰ ਆਤਮਜੀਤ ਹੋਣਾਂ ਨੇ ਵੀ ਕੀਤਾ ਸੀਗਾ। ਤੁਹਾਡਾ ਸ਼ਾਇਦ ਹਿੰਦੁਸਤਾਨ ਟਾਈਮ ਦੇ ਵਿੱਚ ਰਿਵਿਊ ਛਪਿਆ ਸੀ ਕਿ ਉਹ ਬਹੁਤ ਹੀ ਅੱਛਾ ਉਪਰਾਲਾ ਹੈ ਕਿ ਅਸੀਂ ਜਿਹੜਾ ਉਹ ਸਾਂਝ ਮੈਗਜ਼ੀਨ ਕੱਢਦੇ ਹਾਂ। ਹੁਣ ਫੇਰ ਆਵਾਜ਼ ਉੱਠ ਰਹੀ ਹੈ ਕਿ ਉਹ ਸਾਂਝ ਮੈਗਜ਼ੀਨ ਨੂੰ ਜਿਹੜਾ ਰਿਵਾਈਵ ਕੀਤਾ ਜਾ ਸਕੇ। ਔਰ ਸਾਂਝ ਜਿਹੜਾ ਸੀ, ਉਹ ਦੋਨਾਂ ਮੁਖੀਆਂ ਦੇ ਵਿੱਚ, ਦੋਨਾਂ ਲੈਂਗੁਏਜ ਵਿੱਚ, ਦੋਨਾਂ ਲਿਪੀਆਂ ਦੇ ਵਿੱਚ ਛਪਦਾ ਸੀਗਾ। ਇੱਕ ਵਾਰੀ ਅਸੀਂ ਟਾਈਟਲ ਬਣਾਉਂਦੇ ਸੀ, ਇੱਕ ਵਾਰੀ ਲਾਹੌਰ ਤੋਂ ਟਾਈਟਲ ਬਣਦਾ ਸੀ ਔਰ ਉਸ ਦੇ ਵਿੱਚ ਜਿਹੜੇ ਬਹੁਤ ਹੀ ਉੱਚ ਕੋਟੀ ਦੇ ਜਿਹੜੇ ਲੇਖਕ ਹੈ, ਉਹ ਚਾਹੇ ਚੜ੍ਹਦੇ ਪੰਜਾਬ 'ਚ ਹੋਣ, ਚਾਹੇ ਲਹਿੰਦੇ ਪੰਜਾਬ 'ਚ ਹੋਣ, ਚਾਹੇ ਬਾਹਰਲੇ ਪੰਜਾਬ 'ਚ ਹੋਣ, ਉਹਨਾਂ ਦੇ ਲਿਖਾਰੀ ਉਸ ਦੇ ਵਿੱਚ ਆਪਣੀਆਂ ਰਚਨਾਵਾਂ ਜਿਹੜੀਆਂ ਭੇਜਦੇ ਸੀ, ਅਸੀਂ ਉਹਨਾਂ ਨੂੰ ਛਾਪਦੇ ਸੀਗੇ। ਤੇ ਇਹ ਜਿਹੜਾ ਉੱਦਮ ਹੈ, ਇਹ ਸਾਡੇ ਪੰਜਾਬੀਆਂ ਦੀ ਜਿਹੜੀ ਸਾਂਝ ਹੈ, ਉਸ ਨੂੰ ਬੜੀ ਸੋਹਣੇ ਢੰਗ ਦੇ ਨਾਲ ਅੱਗੇ ਵਧਾਉਂਦਾ ਸੀਗਾ। ਔਰ ਉਸ ਦਾ ਜਿਹੜਾ ਯਤਨ ਹੈ, ਉਹਦੀ ਸ਼ਲਾਘਾ ਕਾਫੀ ਜ਼ਿਆਦਾ ਹੁੰਦੀ ਸੀ ਲੋਕਾਂ ਦੀ। ਹੁਣ ਫੇਰ ਉਹ ਕਹਿ ਰਿਹਾ ਕਿ ਸਾਨੂੰ ਇਸ ਤਰ੍ਹਾਂ ਕਰੇ। ਸਾਡਾ ਮੇਨ ਇਹੀ ਸੀ ਕਿ ਜਿਹੜਾ ਸ਼ਾਹਮੁਖੀ ਤੇ ਗੁਰਮੁਖੀ ਨੂੰ ਨਹੀਂ ਸਮਝ ਸਕਦੇ, ਉਹਦਾ ਜਿਹੜਾ ਵਖਰੇਵਾਂ ਹੈ, ਉਸ ਨੂੰ ਡੱਕਾ ਲੱਗ ਸਕੇ ਤੇ ਪੰਜਾਬੀ ਦੀਆਂ ਦੋਨਾਂ ਲਿਪੀਆਂ ਦੇ ਲਿਖਾਰੀ, ਸੂਝਵਾਨ ਤੇ ਪੜ੍ਹਨਹਾਰ ਜਿਹੜੇ ਉਸ ਨੂੰ ਸਮਝ ਸਕਣ ਔਰ ਪੰਜਾਬੀਅਤ ਦਾ ਆਨੰਦ ਜਿਹੜਾ ਉਹ ਮਾਣ ਸਕਣ। ਇਹ ਰਸਾਲਾ ਜਿਹੜਾ ਹੈ, ਅਸੀਂ ਤਿੰਨਾਂ ਪੰਜਾਬਾਂ, ਚੜ੍ਹਦੇ, ਲਹਿੰਦੇ ਤੇ ਬਾਹਰਲੇ ਪੰਜਾਬ ਦੇ ਵਿੱਚ ਵੰਡਦੇ ਸੀ ਔਰ ਬਹੁਤ ਹੀ ਵਧੀਆ ਸੀ। ਹਾਲਾਂਕਿ ਕਈ ਜਿਹੜੀਆਂ ਪੰਜਾਬੀ ਦੀਆਂ ਕਿਤਾਬਾਂ ਜਿਹੜੀਆਂ ਗੁਰਮੁਖੀ 'ਚ ਛਪੀਆਂ, ਜਿਹੜੇ ਸਾਡੇ ਲਿਖਾਰੀ ਆ ਕਿਤਾਬਾਂ ਛਾਪਦੇ ਆ, ਔਰ ਉਹਨਾਂ ਦਾ ਸ਼ਾਹਮੁਖੀ ਵਿੱਚ ਅੱਜ ਕੱਲ੍ਹ ਟ੍ਰੈਂਡ ਚੱਲਿਆ ਕਿ ਤਰਜਮਾ ਹੋ ਰਿਹਾ। ਗੁਰਭਜਨ ਗਿੱਲ ਹੋਣਾਂ ਦੀਆਂ ਕਾਫੀ ਕਿਤਾਬਾਂ ਟਰਾਂਸਲੇਟ ਹੋਈਆਂ ਔਰ ਪਹਿਲਾਂ ਹੁੰਦੇ ਸੀ ਸਾਡੇ ਕੁਲਵੰਤ ਜਗਰਾਉਂ ਹੁੰਦੇ ਸੀ, ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਉਹ ਲਾਹੌਰ ਤੋਂ ਉਹਨਾਂ ਨੇ ਸ਼ਾਹਮੁਖੀ ਦੇ ਵਿੱਚ ਟਰਾਂਸਲੇਟ ਜਿਹੜੀਆਂ ਤਬਦੀਲ ਕੀਤੀਆਂ ਸੀਗੀਆਂ। ਔਰ ਦੂਸਰੀਆਂ ਮੈਂ ਸਮਝਦਾ ਕਿ ਜਿਹੜੀ ਸਾਡੇ ਬੱਚੇ ਪੜ੍ਹਦੇ ਆ, ਟੈਕਨੀਕਲ ਐਜੂਕੇਸ਼ਨ ਲੈਂਦੇ ਆ, ਤਕਨੀਕੀ ਤੇ ਵਿਗਿਆਨਕ ਕਿਤਾਬਾਂ ਦਾ ਜਿਹੜਾ ਹੈ ਪੰਜਾਬੀ 'ਚ ਤਰਜਮਾ ਹੋਣਾ ਚਾਹੀਦਾ। ਉਹਦੇ ਨਾਲ ਉਹਨਾਂ ਨੂੰ ਜਿਹੜੀ ਹੈ ਸਮਝ ਆਉਣ 'ਚ ਹੋਰ ਵਾਧਾ ਹੋ ਸਕਦਾ। ਇੱਕ ਗੱਲ ਮੈਂ, ਕਿਉਂਕਿ ਐਜੂਕੇਸ਼ਨ ਦੇ ਵਿੱਚ ਹੋਣ ਕਰਕੇ ਮੈਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਅੰਗਰੇਜ਼ੀ ਹਿੰਦੁਸਤਾਨ ਦੇ ਵਿੱਚ ਬਹੁਤ ਉਹਦੇ ਵਿੱਚ ਵਿਗਾੜ ਪੈ ਰਿਹਾ। ਸਾਡੇ ਬੱਚੇ ਜਿਹੜੇ ਅੰਗਰੇਜ਼ੀ ਨੂੰ ਇੰਨੀ ਸਮਝ ਨਹੀਂ ਰਹੇ, ਲਿਖ ਨਹੀਂ ਰਹੇ। ਇਹ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮੇਂ 'ਚ ਸਾਡੇ ਸਾਹਮਣੇ ਆਏਗੀ। ਇਸ ਕਰਕੇ ਸਾਨੂੰ ਇਹ ਚਾਹੀਦਾ ਕਿ ਜਿਹੜੀਆਂ ਤਕਨੀਕੀ ਕਿਤਾਬਾਂ ਹੈ, ਤਕਨੀਕੀ ਵਿਸ਼ੇ ਹੈ, ਉਹਨਾਂ ਨੂੰ ਵੀ ਆਪਾਂ ਤਰਜਮਾ ਜਿਹੜਾ ਪੰਜਾਬੀ ਵਿੱਚ ਕਰ ਸਕੀਏ। ਪੰਜਾਬੀ ਆਧਾਰਿਤ ਟੀਵੀ ਤੇ ਰੇਡੀਓ ਪ੍ਰੋਗਰਾਮ ਹੋਰ ਵਧੇਰੇ ਹੋਣੇ ਚਾਹੀਦੇ ਆ। ਪੰਜਾਬੀ ਨਾਲ ਜਿੰਨੀਆਂ ਵੀ ਜੁੜੀਆਂ ਸੰਸਥਾਵਾਂ ਆ, ਉਹਨਾਂ ਨੂੰ ਜਿਹੜਾ ਹੈ ਕੀਤਾ ਜਾਣਾ ਚਾਹੀਦਾ, ਗੌਰਮੈਂਟ ਵੱਲੋਂ ਉਹਨਾਂ ਨੂੰ ਸਪੋਰਟ ਮਿਲਣੀ ਚਾਹੀਦੀ ਤਾਂ ਕਿ ਉਹ ਇਸ ਪਾਸੇ ਹੋਰ ਵਧੀਆ ਕਰ ਸਕਣ। ਔਰ ਮੈਂ ਇੱਕ ਉਦਾਹਰਨ ਦੇਵਾਂਗਾ, ਇਸ ਤੋਂ ਬਾਅਦ ਮੈਂ ਇਹਨੂੰ ਸਮੇਟਾਂਗਾ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਿਸਟਰੀ ਜਿਹੜੀ ਆਪਣੀ UBC ਹੈ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ, ਉਹਦੇ ਵਿੱਚ 2019 ਵਿੱਚ ਇੱਕ ਪ੍ਰੋਜੈਕਟ ਸ਼ੁਰੂ ਹੋਇਆ ਸੀ। ਉਹਦਾ ਨਾਂ ਸੀਗਾ ਪੰਜਾਬੀ ਇਨ BC। ਉਹਦੇ ਵਿੱਚ ਡਾਕਟਰ ਐਨੀ ਮਰਫੀ ਉਸ ਨੂੰ ਚਲਾਉਂਦੇ ਸੀਗੇ ਔਰ ਉਹਨਾਂ ਦੇ ਵਿੱਚ ਉਹਨਾਂ ਨੇ ਸਾਰਿਆਂ ਉਹਨਾਂ ਬੰਦਿਆਂ ਨੂੰ ਇੰਟਰਵਿਊ ਕੀਤਾ, ਕਿੱਦਾਂ ਚੜ੍ਹਦੀ ਕਲਾ ਪ੍ਰਦਾਨ ਕੀਤੀ ਜਾ ਸਕਦੀ ਹੈ। ਔਰ ਜਿਹੜਾ ਜਿਹੜਾ ਨੇ ਵੀ ਪੰਜਾਬੀ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿਚਾਰ ਉਸ ਪ੍ਰੋਜੈਕਟ ਦੇ ਵਿੱਚ ਜਿਹੜੇ ਸ਼ਾਮਲ ਕੀਤੇ ਗਏ। ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਹੈ, ਉਹ ਇਸ ਧਰਤੀ ਤੇ ਹੋਣੇ ਚਾਹੀਦੇ। ਔਰ ਅੱਜ ਕੱਲ੍ਹ ਸਾਡੇ ਜਿਹੜੇ ਛੋਟੇ ਬੱਚੇ ਆ ਨੈਕਸਟ ਜਨਰੇਸ਼ਨ ਦੇ, ਉਹ ਜੇ ਡੇ ਕੇਅਰ ਤੋਂ ਬਾਅਦ ਜਦੋਂ ਸਕੂਲ ਜਾਂਦੇ ਆ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ ਸਮਝਣ ਦੀ। ਜਿੱਦਾਂ ਮੌਂਟਰੀਅਲ ਮੈਂ ਰਹਿੰਦਾ, ਮੌਂਟਰੀਅਲ ਵਿਖੇ ਜਿਹੜੇ ਸਾਡੇ ਬੱਚੇ ਆ, ਉਹ ਫਰੈਂਚ ਬੋਲਦੇ ਆ ਤੇ ਫਰੈਂਚ ਤੋਂ ਬਾਅਦ ਇੰਗਲਿਸ਼ ਵੀ ਬੋਲਦੇ ਉਹ ਡੇ ਕੇਅਰ 'ਚ। ਜਿਸ ਵੇਲੇ ਆਪਾਂ ਉਹਨਾਂ ਨੂੰ ਸਕੂਲ 'ਚ ਜਾਣਾ ਤੇ ਉਹ ਬੱਚਿਆਂ ਨੂੰ ਉਹ ਟੀਚਰ ਕਹਿੰਦੇ ਆ ਕਿ ਇਹਨਾਂ ਨੂੰ ਜੇ ਫਰੈਂਚ ਸਿਖਾਉਣੀ ਆ ਤਾਂ ਪੰਜਾਬੀ ਸਿਖਾਓ, ਮਦਰ ਟੰਗ ਜਿਹਦੇ ਨਾਲ, ਉਹਦੇ ਨਾਲ ਜੇ ਬਚਪਨ ਨੂੰ ਕੈਚ ਦੈਮ ਯੰਗ, ਜੇ ਉਹਨਾਂ ਨੂੰ ਛੋਟੀ ਉਮਰ ਹੀ ਆਪਾਂ ਪੰਜਾਬੀ ਸਮਝਾਵਾਂਗੇ ਤੇ ਜਿਹੜਾ ਬੰਦਾ ਪੰਜਾਬੀ ਸਿੱਖ ਸਕਦਾ ਬੱਚਾ, ਉਹ ਫਰੈਂਚ ਨੂੰ ਬਹੁਤ ਹੀ ਅੱਛੀ ਤਰੀਕੇ ਨਾਲ ਸਿੱਖ ਸਕਦਾ। ਇਸ ਮਾਹੌਲ ਦੇ ਵਿੱਚ ਸਾਨੂੰ ਪੰਜਾਬੀ ਨੂੰ ਬਚਪਨ ਤੋਂ ਹੀ, ਛੋਟੀ ਉਮਰ ਤੋਂ ਹੀ ਅੱਗੇ ਲੈ ਕੇ ਜਾਣ ਦੀ ਲੋੜ ਹੈ। ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਾਂ ਬਣਾਈ 1962 ਦੇ ਵਿੱਚ ਔਰ ਇਸ ਕਰਕੇ ਕਿ ਪੰਜਾਬੀਅਤ ਨੂੰ ਅੱਗੇ ਤੋਰਿਆ ਜਾ ਸਕੇ, ਪੰਜਾਬੀਅਤ ਨੂੰ ਅੱਗੇ ਤੋਰਿਆ ਜਾ ਸਕੇ, ਕਿੰਨੇ ਕਾਮਯਾਬ ਹੋਏ ਆ, ਆਪਾਂ ਸਾਰੇ ਜਾਣਦੇ ਹਾਂ। ਇਸ ਤਰ੍ਹਾਂ ਯੂਨੀਵਰਸਿਟੀਆਂ ਦੇ ਵਿੱਚ, ਜਿੱਦਾਂ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਹੈ ਲੁਧਿਆਣਾ, ਉਹਦੇ ਵਿੱਚ ਜਿਹੜਾ PhD ਜਾਂ ਕੋਈ ਵੀ ਥੀਸਿਸ ਲਿਖਿਆ ਜਾਂਦਾ, ਉਹਦਾ ਜਿਹੜਾ ਐਬਸਟਰੈਕਟ ਹੈ ਜਾਂ ਸਾਰਾਂਸ਼ ਹੈ, ਉਹ ਕਹਿੰਦੇ ਪੰਜਾਬੀ ਚ ਲਾਓ। ਇਹ ਬਹੁਤ ਅੱਛੀ ਗੱਲ ਹੈ ਕਿ ਕਿਤੇ ਨਾ ਕਿਤੇ ਉਸ ਰਿਸਰਚ ਵਿੱਚ ਕੀ ਹੈ, ਉਹਦਾ ਬਾਰੇ ਜਾਣਕਾਰੀ ਪੰਜਾਬੀ ਪੜ੍ਹਨ ਵਾਲੇ ਨੂੰ ਵੀ ਹੋ ਸਕਦੀ ਹੈ। ਇਸ ਤਰ੍ਹਾਂ ਦੇ ਉਪਰਾਲੇ ਵੀ ਕਰਨੇ ਚਾਹੀਦੇ ਹੈ। ਔਰ PAU ਵਿੱਚ ਇੱਕ ਇਹ ਹੈ ਕਿ ਕੋਈ ਵੀ ਬੰਦਾ ਜਿਹੜਾ ਉੱਥੇ ਨੌਕਰੀ ਕਰੇਗਾ, ਉਹਨਾਂ ਨੂੰ ਪੰਜਾਬੀ 10ਵੀਂ ਕਲਾਸ ਤੱਕ ਪੰਜਾਬੀ ਆਉਣੀ ਚਾਹੀਦੀ ਹੈ, ਪਾਸ ਹੋਣੀ ਚਾਹੀਦੀ ਹੈ। ਇੱਕ ਸਾਲ ਤੱਕ ਉਹਨਾਂ ਨੂੰ ਉਹ ਜਿਹੜਾ ਹੈ ਐਗਜ਼ਾਮੀਨੇਸ਼ਨ ਪਾਸ ਕਰਨਾ ਪਏਗਾ। ਤੇ ਇਹ ਇੱਕ ਬਹੁਤ ਵਧੀਆ ਚੰਗੀ ਗੱਲ ਹੈ, ਤਾਂ ਕਿ ਕਿਸਾਨਾਂ ਨਾਲ ਉਹਨਾਂ ਨੇ ਵਾਰਤਾਲਾਪ ਕਰਨਾ, ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ ਜਾ ਕੇ ਉਹਨਾਂ ਨੇ ਟੈਕਨੋਲੋਜੀ ਨੂੰ ਲੋਕਾਂ ਤੱਕ ਪਹੁੰਚਾਉਣਾ ਤੇ ਪੰਜਾਬੀ ਬੋਲਣਾ ਉਹਨਾਂ ਲਈ ਬਹੁਤ ਜ਼ਰੂਰੀ ਹੈ। ਤੇ ਯੂਨੀਵਰਸਿਟੀਆਂ ਨੂੰ ਆਪਣਾ ਕਾਰਜ ਨੇਪਰੇ ਚਾੜ੍ਹਨ ਲਈ ਮਾਲੀ ਤੇ ਗੈਰ ਮਨੁੱਖੀ ਜਿਹੜੇ ਰਿਸੋਰਸ ਜੋ ਵੀ ਹੈ, ਉਹ ਸਾਰੇ ਉਹਨਾਂ ਨੂੰ ਦੇਣੇ ਚਾਹੀਦੇ ਹੈ। ਔਰ ਪੰਜਾਬੀ ਭਾਸ਼ਾ ਵਿਭਾਗ ਦੀ ਸੁਦ੍ਰਿੜਤਾ ਬੜੀ ਜ਼ਰੂਰੀ ਹੈ। ਹੁਣ ਬੜੀ ਅੱਛੀ ਗੱਲ ਆ ਕਿ ਜਿਹੜੇ ਆਪਣੇ ਜਸਵੰਤ ਜ਼ਫਰ ਉਹਦੇ ਡਾਇਰੈਕਟਰ ਬਣੇ ਆ ਔਰ ਉਹਦਾ ਮੈਂਡੇਟ ਵੀ ਇਹੀ ਹੈ ਕਿ ਪੰਜਾਬੀ ਨੂੰ ਥਾਂ ਥਾਂ ਲੈ ਕੇ ਜਾਓ ਔਰ ਡਿਸਟ੍ਰਿਕਟ ਹੈੱਡਕੁਆਟਰ ਤੇ ਉਹਨਾਂ ਦੇ ਆਫਿਸਿਸ ਹੈਗੇ ਆ। ਔਰ ਸਾਨੂੰ ਉਮੀਦ ਹੈ ਕਿ ਹੁਣ ਇੱਕ ਪੰਜਾਬੀ ਲਿਖਾਰੀ ਉਹਦਾ ਨਿਰਦੇਸ਼ਕ ਹੈ ਤੇ ਉਹ ਇਸ ਪਾਸੇ ਇਸ ਡਿਪਾਰਟਮੈਂਟ ਨੂੰ ਹੋਰ ਅੱਗੇ ਤੋਰਨ ਦੇ ਵਿੱਚ ਯੋਗਦਾਨ ਪਾਏਗਾ। ਔਰ ਇੱਕ ਹੋਰ ਬੜੀ ਅੱਛੀ ਗੱਲ ਹੈ ਕਿ ਪੰਜਾਬੀ ਲਿਸਨਰਸ ਕਲੱਬ ਬਣਾਓ। ਬਲਵਿੰਦਰ ਜੀ, ਇਹ ਤੁਸੀਂ ਇਸ ਤੇ ਗੌਰ ਫਰਮਾ ਸਕਦੇ ਆ। ਬਹੁਤ ਸਾਰੇ ਕੰਟਰੀਜ਼ ਹੈ ਜਿੱਥੇ ਉਹਨਾਂ ਨੇ ਪੰਜਾਬੀ ਲਿਸਨਰਸ ਕਲੱਬ ਬਣਾਏ ਆ ਔਰ ਖਾਸ ਕਰਕੇ ਉਹ ਸੋਸ਼ਲ ਮੀਡੀਆ ਨਾਲ ਜੁੜੇ ਆ। ਔਰ ਇਹ ਭਾਰਤ ਵਿੱਚ ਪੰਜਾਬ, ਦਿੱਲੀ, ਹਰਿਆਣਾ ਤੱਕ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹੈਗਾ, ਪਾਕਿਸਤਾਨ 'ਚ ਲਾਹੌਰ, ਕਰਾਚੀ, ਫੈਸਲਾਬਾਦ ਹੈ, ਕੈਨੇਡਾ 'ਚ ਟੋਰਾਂਟੋ, ਵੈਨਕੂਵਰ, ਕੈਲਗਰੀ, UK ਵਿੱਚ ਲੰਡਨ, ਬਰਮਿੰਘਮ, ਲੈਸਟਰ, ਅਮਰੀਕਾ 'ਚ New York, San Francisco, Los Angeles, Australia 'ਚ Sydney, Melbourne, Brisbane, New Zealand Auckland, Wellington, ਮੱਧ ਪੂਰਬੀ ਦੇਸ਼ਾਂ ਵਿੱਚ ਦੁਬਈ, ਅਬੂ ਧਾਬੀ, ਦੋਹਾ, ਸਿੰਗਾਪੁਰ ਤੇ ਇਸ ਤਰ੍ਹਾਂ ਮਲੇਸ਼ੀਆ ਵਿੱਚ ਕੁਆਲਾਲੰਪੁਰ ਵਿਖੇ ਉਸ ਤਰ੍ਹਾਂ ਦੇ ਜਿਹੜੇ ਲਿਸਨਰ ਕਲੱਬ ਹੈ, ਉਹ ਇਕੱਠੇ ਹੁੰਦੇ ਆ, ਪੰਜਾਬੀ ਪ੍ਰੋਗਰਾਮ ਸੁਣਦੇ ਆ, ਪੰਜਾਬੀਅਤ ਦੀ ਉਹਨਾਂ 'ਚ ਸਾਂਝ ਵੱਧਦੀ ਹੈ ਔਰ ਗੱਲਾਂ ਨੂੰ ਅੱਗੇ ਲੈ ਕੇ ਤੋਰਨ ਦੇ ਵਿੱਚ ਉਹ ਸਹਾਈ ਹੁੰਦੇ ਆ। ਪੰਜਾਬੀ ਫਿਲਮਾਂ, ਨਾਟਕ ਤੇ ਗੀਤ ਨੂੰ ਹੋਰ ਸਟਰੈਂਥਨ ਕਰਨਾ ਚਾਹੀਦਾ। ਟੈਕਨੋਲੋਜੀ ਬਹੁਤ ਵੱਧ ਚੁੱਕੀ ਹੈ, ਲੈਂਗੁਏਜ ਨੂੰ ਵਧਾਉਣ ਦੀ ਲੋੜ ਹੈ, ਵਿਰਸੇ ਨੂੰ ਵਧਾਉਣ ਦੀ ਲੋੜ ਹੈ। ਪੰਜਾਬੀ ਫਿਲਮਾਂ ਦੇ ਵਿੱਚ ਅਗਰ ਇਹ ਪ੍ਰਚਲਿਤ ਕੀਤਾ ਜਾਵੇ, ਜਿਹੜੀਆਂ ਫਿਲਮਾਂ ਪਹਿਲਾਂ ਹੁੰਦੀਆਂ ਸੀ ਪੰਜਾਬੀ ਦੀਆਂ, ਉਹ ਤਾਂ ਵਧੀਆ ਸੀ, ਮਿਆਰ ਵੱਲੋਂ ਵਧੀਆ ਸੀ, ਕੰਟੈਂਟ ਵੱਲੋਂ ਵਧੀਆ ਸੀ, ਲੇਕਿਨ ਤਕਨੀਕੀ ਤੌਰ ਤੇ ਅੱਜ ਦੀਆਂ ਪੰਜਾਬੀ ਫਿਲਮਾਂ ਹੈ ਉਹ ਵਧੀਆ, ਉਹ ਇੱਕ ਅੱਛਾ ਸੰਦੇਸ਼ ਅੱਗੇ ਲੈ ਕੇ ਜਾ ਸਕਦੀਆਂ। ਔਰ ਪੰਜਾਬੀ ਨੂੰ ਡਿਜੀਟਾਈਜ਼ ਕਰਨ ਦੀ ਲੋੜ ਹੈ ਔਰ ਮਾਡਰਨ ਟੈਕਨੋਲੋਜੀ ਦੇ ਨਾਲ ਜੋੜਨ ਦੀ ਲੋੜ ਹੈ। ਇਹ ਸਾਰੇ ਅਦਾਰੇ ਰਲ ਮਿਲ ਕੇ ਅਗਰ ਕੰਮ ਕਰਨਗੇ ਤਾਂ ਮੈਂ ਸਮਝਦਾ ਕਿ ਪੰਜਾਬੀ ਦੇ ਭਲੇ ਦੀ ਗੱਲ ਕਰਨਗੇ ਔਰ ਪੰਜਾਬੀ ਜਿਹੜੀ ਹੈ ਉਸ ਦੀ ਚੜ੍ਹਦੀ ਕਲਾ ਲਈ ਆਪਾਂ ਯੋਗਦਾਨ ਪਾ ਸਕਾਂਗੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।